ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਆਪਣਾ? ਬਾਈ ਫੇਸਬੁੱਕ, ਇੰਸਟਾਗ੍ਰਾਮ, ਫੇਸਬੁੱਕ ਤੇ ਸਾਰਾ ਦੇਖਦੇ ਆਂ ਵੀ ਨਵੇਂ ਬੰਦੇ ਜਿਹੜੇ ਖੇਤੀ ਕਰਨ ਲੱਗੇ ਨੇ ਹਨਾ, ਮਤਲਬ ਕਈ ਤਜਰਬੇ ਆਪਦੇ ਸ਼ੇਅਰ ਕਰਦੇ ਨੇ। ਆਪਾਂ ਨੂੰ ਵੀ ਬਾਈ ਫਾਦਰ ਸਾਹਿਬ ਹੋਰਾਂ ਨੂੰ ਪੱਚੀ ਤੋਂ ਸਤਾਈ ਸਾਲ ਹੋ ਗਏ ਮਿਰਚ ਤੇ ਮਟਰ ਦੀ ਖੇਤੀ ਕਰਦੇ ਨੂੰ। ਆਪਾਂ ਕਦੇ ਵੀ ਮਟਰ ਵੱਟਾਂ ਤੋਂ ਬਿਨਾਂ ਕਦੇ ਨਹੀਂ ਲਾਇਆ। ਪਰ ਕਈ ਵੀਰ ਹੁਣ ਮੈਂ ਦੇਖਦਾ ਵਿੱਚ ਵੀ ਕਹਿੰਦੇ ਨੇ ਵੀ ਥੱਲੇ ਬੀਜ ਕੇ ਹੋ ਜਾਂਦਾ ਮਟਰ, ਬਿਨਾਂ ਪਾਣੀ ਤੋਂ ਹੋ ਜਾਂਦਾ ਮਟਰ, ਪਾਣੀ ਨਾਲ ਲਾਓ ਮਟਰ ਨੂੰ ਵੱਧ ਜਾਂਦਾ। ਇਹ ਬਈ ਪਾਣੀ ਵੀ ਲੱਗਦਾ ਇਹਨੂੰ, ਯੂਰੀਆ ਤੋਂ ਇਹਦਾ ਪਰਹੇਜ਼ ਰੱਖਣਾ ਪੈਂਦਾ। ਇਹਨੂੰ ਇੱਕ ਵਾਰੀ ਯੂਰੀਆ ਪੈਂਦੀ ਹੈ ਅਤੇ ਉਹ ਵੀ ਗੱਟਾ ਨਹੀਂ ਪਾਉਣਾ, ਵੀਹ ਕਿੱਲੋ ਕਿੱਲੇ ਦੀ ਮਸਾਂ ਪੈਂਦੀ ਹੈ। ਆਹ ਜਿਹੜਾ ਮਟਰ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਖੜ੍ਹਾ ਹੈ। ਹਜੇ ਇਹਨੇ ਵੱਲ ਹੋਰ ਬਣਾਉਣੀ ਹੈ ਅਤੇ ਵੱਲ ਬਣਾਊਗਾ, ਫਿਰ ਉਦੋਂ ਬਾਅਦ ਫੁੱਲ ਚੱਕੂਗਾ। ਅਤੇ ਆਹ ਜਿਹੜੀ ਮਿੱਟੀ ਤੁਸੀਂ ਵਿਚਾਲੇ ਦੇਖੋ, ਪਾਣੀ ਵੀ ਲਾਇਆ ਅਤੇ ਜਮਾਂ ਐ ਪਈ ਹੈ ਸਾਫ਼, ਸਲਾਬ ਇਕੱਲੀ ਚੜ੍ਹਦੀ ਹੈ। ਜੇ ਇਹਨੂੰ ਪਾਣੀ ਭਾਰਾ ਲੱਗ ਗਿਆ ਤਾਂ ਇਹਨੇ ਪੀਲਾ ਪੈਣਾ ਸ਼ੁਰੂ ਹੋ ਜਾਣਾ, ਫੰਗਸ ਲੱਗਣਾ ਸ਼ੁਰੂ ਹੋ ਜਾਣਾ। ਫੰਗਸ ਇਹਨੂੰ ਗਾਲ ਦਿੰਦਾ, ਜਿਹ ਤੋਂ ਆਪਾਂ ਬਚਾ ਕੇ ਰੱਖਣੇ ਆ, ਫੰਗੀਸਾਈਡ ਕਰਨਾ ਪੈਂਦਾ, ਫਿਰ ਤਾਕਤ ਦੀਆਂ ਸਪਰੇਆਂ ਕਰਨੀਆਂ ਪੈਂਦੀਆਂ ਨੇ। ਪਰ ਜੋ ਨਜਾਇਜ਼ ਕਰੋਗੇ ਤਾਂ ਇਹਦਾ ਪੱਤਾ ਬਹੁਤ ਜ਼ਿਆਦਾ ਹੋ ਜੂ, ਫਲ ਨਹੀਂ ਚੱਕਣਾ ਇਹਨੇ ਫਿਰ, ਅਤੇ ਫਲ 'ਚ ਕਮੀ ਆ ਗਈ। ਇਕੱਲੇ ਪੱਤੇ ਨਾਲ ਕੁਛ ਨਹੀਂ ਬਣਦਾ, ਇਹਦੇ ਜਿੰਨਾ ਫਲਾਵਰ ਜ਼ਿਆਦਾ ਹੋਊਗਾ ਓਨਾ ਇਹਨੇ ਝਾੜ ਦੇਣਾ। ਆਪਣੀਆਂ ਜ਼ਮੀਨਾਂ 'ਚ ਬਾਈ ਇਹ ਪਚਵੰਜਾ, ਪੰਜਾਹ, ਪਚਵੰਜਾ ਕੁਆਂਟਲ, ਸਿਰਾ ਜੇ ਕਹਿ ਦਈਏ ਪੈਂਹਠ ਕੁਆਂਟਲ ਨਿਕਲ ਜਾਂਦਾ। ਅਤੇ ਖਰਚਾ ਤਾਂ ਦੇਖੋ ਆਉਂਦਾ ਇੱਥੇ। ਹੁਣ ਆਹ ਜਿਹੜਾ ਮਟਰ ਬੀਜਿਆ ਹੋਇਆ, ਇਹ ਲਗਭਗ ਬਾਰਾਂ ਤੇਰਾਂ ਨਵੰਬਰ ਦਾ ਬੀਜਿਆ ਹੋਇਆ, ਅੱਜ ਦੋ ਮਹੀਨਿਆਂ ਦਾ ਹੋ ਗਿਆ। ਇਹ ਦੋ ਮਹੀਨਿਆਂ ਦਾ ਮਟਰ ਮੰਨ ਲਓ ਹਜੇ ਫੁੱਲਾਂ 'ਤੇ ਨਹੀਂ ਆਇਆ, ਪੱਤੇ ਹੀ ਕੱਢੀ ਜਾਂਦਾ। ਇਹ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਇਹਨੇ ਬੱਲ ਬਣਾ ਕੇ ਉਸ ਤੋਂ ਬਾਅਦ ਫੁੱਲ ਕੱਢੂਗਾ। ਫੁੱਲ ਜਦੋਂ ਕੱਢਦਾ ਉਦੋਂ ਪੱਤੇ ਦਿਸਣੋਂ ਹਟ ਜਾਂਦੇ, ਫੁੱਲ ਹੀ ਜ਼ਿਆਦਾ ਦਿਸਦਾ। ਮਟਰ ਦੀ ਖੇਤੀ ਕਰਨੀ ਹੈ ਤਾਂ ਧਿਆਨ ਇਹ ਰੱਖਣਾ ਪੈਂਦਾ ਵੀ ਤੁਹਾਡੀ ਜ਼ਮੀਨ ਜਦੋਂ ਬੀਜਣਾ ਪੂਰੀ ਸੁੱਕੀ ਹੋਵੇ, ਜਾਣੀ ਧੂੜਾਂ ਵੀ ਨਾ ਉੱਡਦੀਆਂ ਹੋਣ, ਬਰੀਕ ਹੋਵੇ ਮਿੱਟੀ, ਬਸ ਮੇਨ ਗੱਲ ਇਹ ਹੈ। ਡਲਿਆਂ 'ਚ ਮਟਰ ਕਾਮਯਾਬ ਨਹੀਂ ਹੁੰਦਾ। ਆਹ ਦੇਖੋ ਕਿੰਨੀ ਸੋਹਣੀ ਬਰੀਕ ਮਿੱਟੀ ਕੀਤੀ ਹੋਈ ਹੈ, ਫਿਰ ਇਹਦੀ ਗਰੋਥ ਚੰਗੀ ਹੁੰਦੀ ਹੈ। ਅਤੇ ਮਟਰ ਨੂੰ ਸਪਰੇਆਂ ਜਿਵੇਂ ਹਾੜੂ ਦੀ ਸਪਰੇਅ ਹੋ ਜਾਂਦੀ ਹੈ ਇੱਕ, ਜਦੋਂ ਤਾਕਤ ਵਾਲੀ ਦੇ ਵਿੱਚ ਜੇ ਦੇਖੀਏ ਤਾਂ, ਅਤੇ ਬਾਕੀ ਇਹ 'ਤੇ ਪੈਂਡੀਮੈਥਲਿਨ ਕੀਤੀ ਹੈ ਇੱਕ ਕੱਖ ਵਾਲੀ, ਅਤੇ ਕੱਖ ਤੁਸੀਂ ਦੇਖ ਸਕਦੇ ਹੋ ਜਮਾਂ ਨਹੀਂ ਹੈਗਾ। ਪਾਣੀ ਇਹਨੂੰ ਦੋ ਪਾਣੀ ਇਦੋਂ ਪਹਿਲਾਂ ਲੱਗ ਚੁੱਕੇ ਹੈ। ਜਦੋਂ ਧੁੰਦਾਂ ਦੇ ਟਾਈਮ 'ਚ ਇਹਨੂੰ ਪਾਣੀ ਬਾਹਲਾ ਲੋੜ ਨਹੀਂ ਪੈਂਦੀ, ਕਿਉਂਕਿ ਸਲਾਬ ਜਾਂਦੀ ਨਹੀਂ ਗੀ।
ਅਤੇ ਹਰੇਕ ਬੰਦੇ ਦਾ ਤਜਰਬਾ ਅੱਡੋ ਅੱਡੀ ਸਿੱਖੋ, ਤੁਸੀਂ ਆਪ ਕਰੋਗੇ ਤਾਂ ਜ਼ਿਆਦਾ ਪਤਾ ਲੱਗੂਗਾ, ਪਰ ਐਵੇਂ ਕਿਸੇ ਦੇ ਪਿੱਛੇ ਲੱਗ ਕੇ ਤੁਸੀਂ ਆਪਦੀ ਮਟਰ ਦੀ ਫਸਲ ਖਰਾਬ ਨਾ ਕਰ ਲਓ, ਹੈ ਨਾ। ਕਈ ਵੀਰ ਦਾ ਥੱਲੇ ਬੀਜ ਕੇ ਵੀ ਤਜਰਬਾ ਹੈ ਵੀ ਉਹ ਸਹੀ ਹੋ ਜਾਂਦਾ, ਪਰ ਉਹ 'ਚ ਫੰਗੀ ਸਾਈਡ ਸਪਰੇਆਂ, ਹਾਂ, ਹੋਰ ਬਹੁਤ ਕੁਛ ਕਰਨਾ ਪੈਂਦਾ ਉਹਦੇ 'ਚ। ਆਪਾਂ ਉਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਦੇ ਹਾਂ ਵੀ ਜਿੰਨਾ ਹੋ ਸਕੇ ਉਨੀ ਖਾਦ ਘੱਟ ਪਾਈਏ। ਬਾਕੀ ਇਹੋ ਜਿਹੀਆਂ ਵੀਡੀਓ ਦੇਖਣ ਲਈ ਤੁਸੀਂ Doctors Farm Facebook page ਅਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਅਤੇ ਆਉਂਦੀਆਂ ਰਹਿਣਗੀਆਂ ਵੀਡੀਓਜ਼। ਧੰਨਵਾਦ ਜੀ।